ਪਰਿਪੂਰਨ ਪ੍ਰਮਾਤਮਾ ਨੇ ਮਨੁੱਖ ਨੂੰ ਦੋ ਤਨ ਦਿੱਤੇ ਨੇ, ਇੱਕ ਅਸਥੂਲ, ਇੱਕ ਸੂਖਸ਼ਮ। ਉਹ ਜੋ ਸੂਖਸ਼ਮ ਹੈ, ਉਹ ਮਨ ਹੈ, ਔਰ ਜੋ ਅਸਥੂਲ ਹੈ, ਉਹ ਤਨ ਹੈ। ਰੋਗ ਅਕਸਰ ਤਨ ਦੇ ਤਲ ਤੇ ਪ੍ਰਗਟ ਹੁੰਦੇ ਨੇ ਔਰ ਸੋਗ ਅਕਸਰ ਮਨ ਦੇ ਚ ਹੁੰਦਾ ਹੈ। ਇਸ ਤਰ੍ਹਾਂ ਰੋਗ ਤੇ ਸੋਗ ਦੇ ਚ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ। ਸੂਖਸ਼ਮ ਸਰੀਰ ਸੋਗ ਨਾਲ ਗਰਸਿਆ ਹੁੰਦਾ ਹੈ ਔਰ ਅਸਥੂਲ ਸਰੀਰ ਰੋਗ ਨਾਲ ਗਰਸਿਆ ਹੁੰਦਾ ਹੈ। ਸੋਗ ਕਿਸ ਤਰ੍ਹਾਂ ਦੂਰ ਹੋਵੇ ਔਰ ਸੋਗ ਕੀ ਹੈ? ਚਾਹਿਆ ਸੀ ਕੁਛ, ਹੋ ਗਿਆ ਕੁਛ, ਸੋਗ। ਮੰਗੀ ਸੀ ਕੁਛ ਹੋਰ ਚੀਜ਼, ਮਿਲ ਗਈ ਹੈ ਕੁਛ ਹੋਰ, ਸੋਗ। ਜਾਣਾ ਸੀ ਕਿਸੇ ਹੋਰ ਪਾਸੇ, ਪਹੁੰਚ ਗਏ ਕਿਸੇ ਹੋਰ ਟਿਕਾਣੇ ਤੇ, ਸੋਗ। ਆਵਣਾ ਸੀ ਕਿਸੇ ਹੋਰ ਨੇ, ਆ ਗਿਆ ਕੋਈ ਹੋਰ, ਸੋਗ। ਮਨ ਦੀ ਖਾਹਿਸ਼ ਤੋਂ ਉਲਟ ਜੋ ਕੁਝ ਵੀ ਹੋ ਜਾਂਦਾ ਹੈ, ਸੋਗ ਨੂੰ ਜਨਮ ਦਿੰਦਾ ਹੈ। ਰੋਜ਼ ਰੋਜ਼ ਅਸੀਂ ਜੋ ਕੁਝ ਚਾਹੁੰਦੇ ਹਾਂ, ਨਹੀਂ ਹੁੰਦਾ ਔਰ ਉਸ ਤੋਂ ਵਿਪਰੀਤ ਹੋ ਜਾਂਦਾ ਹੈ, ਤਾਂ ਮਨ ਸੋਗ ਨਾਲ ਭਰ ਜਾਂਦਾ ਹੈ। ਹਰ ਨਵਾਂ ਦਿਨ ਨਵੇਂ ਸੋਗਾਂ ਨੂੰ ਜਨਮ ਦਿੰਦਾ ਹੈ। ਕਿਉਂ ਕਿ ਹਰ ਦਿਨ ਕੁਝ ਸਾਡੀ ਮੰਗ ਤੇ ਹੁੰਦੀ ਹੈ, ਕੁਝ ਸਾਡੀ ਚਾਹਤ ਤੇ ਹੁੰਦੀ ਹੈ, ਤੇ ਜਦ ਵੀ ਉਸ ਤੋਂ ਵਿਪਰੀਤ ਹੋ ਜਾਏ ਔਰ ਬਹੁਤ ਵੱਡੇ ਪੱਧਰ ਤੇ ਹੋ ਜਾਏ, ਤਾਂ ਮਨ ਦੇ ਤਲ ਤੇ ਸੋਗ ਪੈਦਾ ਹੋ ਜਾਂਦੇ ਨੇ। ਕਬੀਰ ਕਹਿੰਦੇ ਨੇ, ਜੋ ਮੈਂ ਚਿਤਵੋਂ ਨਾ ਕਰੇ, ਕਿਆ ਮੇਰੇ ਚਿਤਵੇ ਹੋਏ, ਆਪਣਾ ਚਿਤਵਿਆ ਹਰ ਕਰੇ, ਜੋ ਮੇਰੇ ਚਿਤ ਨਾ ਹੋਏ। ਇੱਕ ਤੇ ਮੇਰੀ ਚਾਹਤ ਹੈ, ਇੱਕ ਪ੍ਰਭੂ ਦੀ ਚਾਹਤ ਹੈ। ਪ੍ਰਭੂ ਦੀ ਜੋ ਚਾਹਤ ਹੈ, ਉਸ ਨਾਲ ਮੈਂ ਰਾਜ਼ੀ ਨਹੀਂ। ਮੇਰੀ ਜੋ ਚਾਹਤ ਹੈ, ਉਹ ਪੂਰੀ ਨਹੀਂ ਹੋ ਰਹੀ, ਤਾਂ ਸੋਗ। ਇਹ 20ਵੀਂ ਸਦੀ ਰੋਗਾਂ ਨਾਲ ਤੇ ਭਰੀ ਹੈ, ਪਰ ਮਾਨਸਿਕ ਸੋਗ ਨਾਲ ਵੀ ਭਰ ਗਈ। ਅਜੋਕੇ ਵਿਗਿਆਨਕ, ਮਨੋਚਿੰਤਕ ਇਸ ਦਾ ਇਲਾਜ ਲੱਭਦੇ ਨੇ ਵਕਤੀ ਮਨੋਰੰਜਨ। ਮਨੋਰੰਜਨ। ਮਨ ਸੋਗ ਦੇ ਚ ਹੈ ਤਾਂ ਕੋਈ ਮਨੋਰੰਜਨ, ਕੋਈ ਖੇਲ, ਕੋਈ ਤਮਾਸ਼ਾ, ਕੋਈ ਰੰਗ, ਕੋਈ ਰੂਪ, ਇਹਨੂੰ ਵੇਖੋ, ਉਸ ਦੇ ਚ ਬੈਠੋ, ਖੇਲੋ, ਤਾਂ ਕਿ ਸੋਗ ਮਿਟ ਜਾਏ। ਪਰ ਕੌਣ ਇਹਨਾਂ ਸਿਆਣਿਆਂ ਨੂੰ ਦੱਸੇ, ਸੋਗ ਮਿਟਦਾ ਨਹੀਂ, ਵਕਤੀ ਤੌਰ ਤੇ ਸੋਗ ਭੁੱਲਦਾ ਹੈ।
ਔਰ ਜੈਸੇ ਜੈਸੇ ਉਮਰ ਵੱਧਦੀ ਹੈ, ਸੋਗ ਵੀ ਵੱਧਦਾ ਹੈ। ਸੋਗ ਦੇ ਵਿੱਚ ਹੌਕੇ ਆਉਂਦੇ ਨੇ, ਸੋਗ ਦੇ ਵਿੱਚ ਪਛਤਾਵੇ ਆਉਂਦੇ ਨੇ, ਸੋਗ ਦੇ ਵਿੱਚ ਸਾੜੇ ਆਉਂਦੇ ਨੇ, ਸੋਗ ਦੇ ਵਿੱਚ ਜਲਨ ਆਉਂਦੀ ਹੈ। ਸੋਗ ਇੱਕ ਐਸੀ ਅਗਨੀ ਹੈ ਜਿਸ ਦੇ ਵਿੱਚ ਮਨੁੱਖ ਦੀ ਸੋਚਣ ਸ਼ਕਤੀ ਵੀ ਜਲ ਜਾਂਦੀ ਹੈ, ਮਨੁੱਖ ਦੀ ਵਿਚਾਰ ਸ਼ਕਤੀ ਵੀ ਜਲ ਜਾਂਦੀ ਹੈ, ਮਨੁੱਖ ਦਾ ਸਦਾਚਾਰ ਵੀ ਕਈ ਦਫਾ ਜਲ ਕੇ ਖਾਕ ਹੋ ਜਾਂਦਾ ਹੈ। ਸੋਗ ਇੱਕ ਐਸਾ ਮਾਨਸਿਕ ਰੋਗ ਹੈ। ਤਨ ਦੇ ਚ ਰੋਗ ਹੋਵਨ, ਮਨ ਦੇ ਸੋਗ ਹੋਵਨ, ਤਾਂ ਐਸੇ ਪੁਰਸ਼ ਨੂੰ ਕਿਸੇ ਹੋਰ ਨਰਕ ਦੇ ਜਾਣ ਦੀ ਲੋੜ ਨਹੀਂ, ਨਰਕ ਭੋਗ ਰਿਹਾ ਹੈ। ਇਹ ਨਰਕ ਦੇ ਚ ਜੀ ਰਿਹਾ ਹੈ। ਨਰਕ ਹੀ ਕਿਉਂ, ਇੰਜ ਕਹੀਏ ਕੁੰਭੀ ਨਰਕ ਦੇ ਜੀ ਰਿਹਾ ਹੈ। ਤਨ ਦੇ ਚ ਰੋਗ ਨੇ, ਮਨ ਦੇ ਸੋਗ ਨੇ। ਜਿੱਧਰ ਜਾ ਰਿਹਾ ਹੈ, ਰੋਗ ਤੇ ਸੋਗ ਇਸ ਦੇ ਨਾਲ ਜਾ ਰਹੇ ਨੇ, ਇਹਦੇ ਨਾਲ ਬੈਠੇ ਨੇ, ਬਿਲਕੁਲ ਕੋਲ ਨੇ। ਅੱਜ ਤੱਕ ਮਾਨਸਿਕ ਸੋਗ ਨੂੰ ਦੂਰ ਕਰਨ ਵਾਸਤੇ ਜਿਤਨੇ ਮਨੋਰੰਜਨ ਆਏ ਨੇ ਔਰ ਰੋਜ਼ ਨਿਤ ਨਵੇਂ ਪੈਦਾ ਹੋ ਰਹੇ ਨੇ, ਸੋਗ ਨੂੰ ਮਿਟਾਉਣ ਵਿੱਚ ਅਸਮਰਥ ਹੋ ਰਹੇ ਨੇ, ਕਿਉਂਕਿ ਕੋਈ ਵੀ ਮਨੋਰੰਜਨ ਬਹੁਤ ਲੰਮੇ ਸਮੇਂ ਤੱਕ ਟਿਕਦਾ ਨਹੀਂ, ਪੁਰਾਣਾ ਹੋ ਜਾਂਦਾ ਹੈ। ਹਰ ਤਰ੍ਹਾਂ ਦਾ ਮਨੋਰੰਜਨ, ਚਾਹੇ ਕੋਈ ਰੂਪ ਹੈ, ਚਾਹੇ ਕੋਈ ਰੰਗ ਹੈ, ਚਾਹੇ ਕੋਈ ਤਮਾਸ਼ਾ ਹੈ, ਚਾਹੇ ਕੋਈ ਖੇਲ ਹੈ, ਚਾਹੇ ਕੋਈ ਗੀਤ ਹੈ, ਚਾਹੇ ਕੋਈ ਸੰਗੀਤ ਦੀ ਧੁਨ ਹੈ, ਮਨ ਐਸਾ ਹੈ ਸਭ ਨੂੰ ਪੁਰਾਣਾ ਕਰ ਦਿੰਦਾ ਹੈ। ਕਿਉਂ? ਮਨ ਚੰਚਲ ਹੈ। ਚੰਚਲ ਦਾ ਮਤਲਬ ਹੀ ਹੈ ਚੱਲ ਚੱਲ, ਜੋ ਚੱਲ ਰਿਹਾ ਹੈ, ਚੱਲ ਰਿਹਾ ਹੈ, ਚੱਲ ਰਿਹਾ ਹੈ। ਤੋ ਮਨੋਰੰਜਨ ਤੇ ਚੱਲ ਨਹੀਂ ਰਹੇ, ਆਪਣੀ ਥਾਂ ਤੇ ਰੁਕਿਆ ਹੋਇਆ ਹੈ। ਚਾਹੇ ਰੰਗ ਹੈ, ਚਾਹੇ ਰੂਪ ਹੈ, ਤਮਾਸ਼ਾ ਹੈ, ਖੇਲ ਹੈ, ਇਹ ਤੇ ਆਪਣੀ ਥਾਂ ਤੇ ਖੜਾ ਹੈ। ਮਨ ਚੰਚਲ ਲੰਘ ਗਿਆ ਅੱਗੇ। ਤੋ ਮਨ ਦੇ ਤਲ ਤੇ ਸਭ ਕੁਝ ਬੇਮਾਨੀ ਹੋ ਜਾਂਦਾ ਹੈ ਔਰ ਉਸ ਬੇਚੈਨੀ ਪਰੇਸ਼ਾਨੀ ਦੀ ਹਾਲਤ ਨੂੰ ਸੋਗ ਕਹਿੰਦੇ ਨੇ। ਇਸ ਤਰ੍ਹਾਂ ਦਾ ਮਨੁੱਖ ਜਿੱਥੇ ਬੈਠਾ ਹੈ, ਮੁਰਝਾਇਆ ਹੋਇਆ ਬੈਠਾ ਹੈ। ਇਸ ਤਰ੍ਹਾਂ ਦਾ ਮਨੁੱਖ ਜਿੱਥੇ ਬੈਠਾ ਹੈ, ਹੌਕੇ ਭਰ ਰਿਹਾ ਹੈ। ਇਸ ਤਰ੍ਹਾਂ ਦਾ ਮਨੁੱਖ ਜਿੱਥੇ ਬੈਠਾ ਹੈ, ਇੱਕ ਆਪਣੇ ਆਲੇ ਦੁਆਲੇ ਬੜਾ ਦੁਖਦ ਵਾਤਾਵਰਣ ਪੈਦਾ ਕਰ ਰਿਹਾ ਹੈ, ਸੋਗ ਭਰਿਆ। ਇੱਕ ਸੋਗੀ ਕੋਲ ਬੈਠ ਕੇ ਇੱਕ ਸਿਆਣੇ ਤੋਂ ਸਿਆਣਾ ਮਨੁੱਖ ਵੀ ਪ੍ਰਸੰਨਚਿਤ ਨਹੀਂ ਬੈਠ ਸਕੇਗਾ। ਇੱਕ ਸੋਗੀ ਕੋਲ ਬੈਠ ਕੇ ਬੜੇ ਤੋਂ ਬੜਾ ਦਾਰਸ਼ਨਿਕ ਵੀ ਮਨ ਦੇ ਤਲ ਤੇ ਲੜਖੜਾ ਜਾਏਗਾ। ਇੱਕ ਸੋਗੀ ਕੋਲ ਬੈਠ ਕੇ ਬੜੇ ਤੋਂ ਬੜਾ ਆਨੰਦਿਤ ਵੀ ਮਹਿਸੂਸ ਕਰੇਗਾ, ਮੇਰਾ ਆਨੰਦ ਉੱਡ ਗਿਆ, ਖੋ ਗਿਆ।
ਜਾਂ ਇੰਜ ਵੀ ਕਹਿ ਲੋ, ਸੋਗੀ ਮਨੁੱਖ ਕੋਲ ਕੋਈ ਬੈਠਣਾ ਪਸੰਦ ਵੀ ਨਹੀਂ ਕਰਦਾ। ਸੋਗ ਗ੍ਰਸੇ ਮਨੁੱਖ ਕੋਲ ਹਰ ਮਨੁੱਖ ਦੂਰ ਭੱਜਣਾ ਚਾਹੁੰਦਾ ਹੈ, ਪਰ ਇਸ ਭੁਲੇਖੇ 'ਚ ਵੀ ਨਹੀਂ ਪੈਣਾ ਚਾਹੀਦਾ, ਮੁਸਕਰਾਉਂਦੇ ਹੋਏ ਚਿਹਰਿਆਂ ਦੇ ਥੱਲੇ ਵੀ ਸੋਗ ਹੁੰਦੇ ਨੇ। ਹੱਸਦੀ ਹੋਈ ਜ਼ਿੰਦਗੀ ਦੇ ਥੱਲੇ ਵੀ ਬੜਾ ਭਿਅੰਕਰ ਸੋਗ ਹੁੰਦਾ ਹੈ। ਔਰ ਸੋਗ ਹੈ ਅਨੰਤ ਚਿੰਤਾਵਾਂ ਦਾ ਮਜਮੂਆ। ਰਾਜਯੋਗ ਭਰਤਰੀ ਇਸ ਦਾ ਇੱਕ ਬੜਾ ਸੁੰਦਰ ਖੁਲਾਸਾ ਪੇਸ਼ ਕਰਦੇ ਨੇ ਕਿ ਮਨੁੱਖ ਸੋਗ ਦੇ ਵਿੱਚ ਕਿਸ ਤਰ੍ਹਾਂ ਗ੍ਰਸਤ ਹੋ ਜਾਂਦਾ ਹੈ, ਕਿਸ ਤਰ੍ਹਾਂ ਫਸ ਜਾਂਦਾ ਹੈ ਔਰ ਇਹ ਆਲੇ ਦੁਆਲੇ ਕਿਸ ਤਰ੍ਹਾਂ ਦੂਸ਼ਣ ਵਾਤਾਵਰਣ ਪੈਦਾ ਕਰ ਦਿੰਦਾ ਹੈ। ਸੋਗੀ ਬੰਦੇ ਦਾ ਪਤਨੀ ਨਾਲ ਸੰਬੰਧ ਨਹੀਂ ਜੁੜਦਾ, ਸੋਗੀ ਮਨੁੱਖ ਦਾ ਮਾਂ-ਬਾਪ ਨਾਲ ਰਿਸ਼ਤਾ ਨਹੀਂ ਬਣਦਾ, ਸੋਗੀ ਮਨੁੱਖ ਭਰਾਵਾਂ ਤੋਂ ਦੂਰ ਰਹਿੰਦਾ ਹੈ, ਪੁੱਤਰਾਂ ਤੋਂ ਦੂਰ ਰਹਿੰਦਾ ਹੈ, ਸੋਗੀ ਮਨੁੱਖ ਤਨਹਾਈ ਬੈਠਣਾ ਚਾਹੁੰਦਾ ਹੈ। ਸੋਗ ਇਤਨਾ ਅੰਧਕਾਰ ਪੈਦਾ ਕਰ ਦਿੰਦਾ ਹੈ ਔਰ ਸੋਗ ਮਨ ਨੂੰ ਇਤਨਾ ਸੁਕੋੜ ਕੇ ਰੱਖ ਦਿੰਦਾ ਹੈ ਕਿ ਹੁਣ ਸੰਕੁਚਿਤ ਰਹਿਣਾ ਚਾਹੁੰਦਾ ਹੈ, ਕਿਧਰੇ ਇਕਾਂਤ ਤਨਹਾਈ ਦੇ ਵਿੱਚ ਬੈਠਣਾ ਚਾਹੁੰਦਾ ਹੈ। ਸੋਗ ਇਸ ਨੂੰ ਮਹਿਫਲਾਂ ਦੇ ਵਿੱਚ ਨਹੀਂ ਬੈਠਣ ਦਿੰਦਾ, ਸੋਗ ਪਰਿਵਾਰ ਨਾਲ ਸੰਬੰਧ ਨਹੀਂ ਜੋੜਨ ਦਿੰਦਾ, ਸੋਗ ਕਿਸੇ ਪਦਾਰਥ ਨਾਲ ਵੀ ਸੰਬੰਧ ਨਹੀਂ ਜੋੜਨ ਦਿੰਦਾ, ਸੋਗ ਸੰਕੋਚ ਕੇ ਰੱਖ ਦਿੰਦਾ ਹੈ, ਸੋਗ ਸਿਕੋੜ ਕੇ ਰੱਖ ਦਿੰਦਾ ਹੈ, ਸੋਗ ਨਿਚੋੜ ਕੇ ਰੱਖ ਦਿੰਦਾ ਹੈ। ਔਰ ਇਹ ਤਨਹਾ ਬੈਠ ਕੇ ਆਪਣੇ ਸੋਗ ਦੇ ਚ ਹੀ ਜੀਣਾ ਚਾਹੁੰਦਾ ਹੈ। ਔਰ ਇਹ ਸੋਗ ਪਤਾ ਨਹੀਂ ਕਿਤਨੇ ਤਰ੍ਹਾਂ ਦੇ ਰੋਗਾਂ ਨੂੰ ਜਨਮ ਦਿੰਦਾ ਹੈ, ਕਿਤਨੇ ਤਰ੍ਹਾਂ ਦੀ ਮਾਨਸਿਕ ਬਿਮਾਰੀਆਂ ਨੂੰ ਜਨਮ ਦਿੰਦਾ ਹੈ। ਇੱਥੇ ਤੱਕ ਕੌਣ ਪਹੁੰਚਾਉਂਦਾ ਹੈ? ਇੱਛਾਵਾਂ ਪਹੁੰਚਾਉਂਦੀਆਂ ਨੇ, ਖਾਹਿਸ਼ਾਂ ਪਹੁੰਚਾਉਂਦੀਆਂ ਨੇ। ਕਿਉਂ ਪਹੁੰਚਾਉਂਦੀਆਂ ਨੇ? ਪੂਰੀਆਂ ਨਹੀਂ ਆਉਂਦੀਆਂ। ਇਸ ਨੂੰ ਇੰਜ ਇੱਕ ਸਰਿਤਾ, ਇੱਕ ਨਦੀ ਦਾ ਰੂਪਕ ਅਲੰਕਾਰ ਬਣਾ ਕੇ ਰਾਜਯੋਗ ਭਰਤਰੀ ਇਸ ਸੋਗ ਦੀ ਰੂਪ ਰੇਖਾ ਪੇਸ਼ ਕਰਦੇ ਨੇ। ਆਸਾ ਨਾਮ ਸਰੀ, ਮਨੋਰਾਜ ਨੀਰ ਭਰੀ, ਤ੍ਰਿਸ਼ਨਾ ਤਰੰਗ ਖਰੀ, ਵਿਆਕੁਲੀ ਗੰਭੀਰ ਹੈ। ਇਹ ਜੋ ਵਿਆਕੁਲਤਾ ਹੈ, ਇਹ ਜੋ ਬੇਚੈਨੀ ਹੈ, ਵਿਆਕੁਲ, ਬੇਚੈਨ, ਚੈਨ ਨਹੀਂ ਹੈ, ਸਕੂਨ ਨਹੀਂ ਹੈ ਮਨ ਦੇ ਤਲ ਤੇ।
ਕਿਉਂ? ਖਾਹਿਸ਼ ਹੈ, ਆਸਾਵਾਂ ਇਸ ਦੇ ਅੰਦਰ ਚੱਲ ਰਹੀਆਂ ਨੇ। ਕਿਸੇ ਕਿਸੇ ਇੱਛਾ ਨਾਲ ਸੰਕਲਪ ਚੱਲ ਪੈਂਦੇ ਨੇ, ਨਹੀਂ ਤੇ ਇੱਛਾਵਾਂ ਚੱਲਦੀਆਂ ਰਹਿੰਦੀਆਂ ਨੇ, ਉਹਨਾਂ ਨਾਲ ਸੰਕਲਪ ਨਹੀਂ ਚੱਲਦੇ। ਇੱਛਾ ਉਹੀ ਪੂਰੀ ਕਰਨ ਲਈ ਮਨੁੱਖ ਦ੍ਰਿੜ ਹੋ ਜਾਂਦਾ ਹੈ ਜਿਸ ਦੇ ਨਾਲ ਇਸ ਦੀ ਸੰਕਲਪ ਸ਼ਕਤੀ ਚੱਲ ਪਵੇ, ਹਾਂ, ਇਹ ਇੱਛਾ ਮੈਂ ਪੂਰੀ ਕਰਨੀ ਹੈ। ਬਾਕੀ ਇੱਛਾ ਬਹਿ ਜਾਂਦੀਆਂ ਨੇ। ਇਹ ਇਸ ਤਰ੍ਹਾਂ ਹੈ, ਦਰਿਆ ਤੇ ਬਹਿ ਰਿਹਾ ਹੈ, ਬਸ ਉਹੀ ਪਾਣੀ ਸਾਡੇ ਸਰੀਰ ਦਾ ਹਿੱਸਾ ਬਣਿਆ ਜੋ ਪੀ ਲਿਆ ਸੀ ਉਸ ਵਗਦੇ ਦਰਿਆ ਚੋਂ। ਉਹੀ ਪਾਣੀ ਸਾਡਾ ਹਿੱਸਾ ਬਣਿਆ ਜੋ ਅਸੀਂ ਆਪਣੇ ਖੇਤ ਨੂੰ ਸਿੰਚ ਦਿੱਤਾ, ਬਾਕੀ ਤੇ ਉਹ ਵਗ ਰਿਹਾ ਹੈ। ਇੱਛਾ ਪੂਰੀ ਕਰਨ ਦੇ ਵਿੱਚ ਜਦ ਮਨੁੱਖ ਦ੍ਰਿੜ ਸੰਕਲਪਿਤ ਹੋ ਜਾਂਦਾ ਹੈ, ਤਾਂ ਉਹ ਇੱਛਾ ਤੇ ਕਈ ਦਫਾ ਪੂਰੀ ਹੋ ਜਾਂਦੀ ਹੈ, ਤੇ ਜੇ ਨਾ ਪੂਰੀ ਹੋਵੇ ਤਾਂ ਵੀ ਇੱਕ ਰੇਖਾ ਛੋੜ ਜਾਂਦੀ ਹੈ। ਬਾਕੀ ਇੱਛਾਵਾਂ ਇੰਜ ਚੱਲਦੀਆਂ ਰਹਿੰਦੀਆਂ ਨੇ ਜਿਵੇਂ ਨਦੀ ਵਹਿ ਰਹੀ ਹੈ। ਭਾਵੇਂ ਨਦੀ ਦੇ ਕੋਲ ਘਰ ਹੈ, ਵਹਿ ਰਹੀ ਹੈ, ਪਰ ਨਦੀ ਨਾਲ ਉਤਨਾ ਹੀ ਮਤਲਬ ਹੈ ਜੋ ਪੀ ਲਿਆ ਪਾਣੀ, ਉਹੀ ਹਿੱਸਾ ਬਣਿਆ, ਬਾਕੀ ਵਗ ਰਿਹਾ ਹੈ। ਦਿਨ ਰਾਤ ਖਾਹਿਸ਼ਾਂ ਦੀ ਸਰਤਾ ਅੰਦਰ ਵਗ ਰਹੀ ਹੈ, ਇੱਛਾਵਾਂ ਦੀ ਨਦੀ ਅੰਦਰ ਚੱਲ ਰਹੀ ਹੈ। ਆਸਾ ਨਾਮ ਸਰੀ, ਮਨੋ ਰਾਜ ਨੀਰ ਭਰੀ। ਇਸ ਆਸਾ ਰੂਪੀ ਨਦੀ ਦੇ ਵਿੱਚ ਪਾਣੀ ਕਿਹੜਾ ਹੈ? ਸੰਕਲਪ। ਜਿਸ ਜਿਸ ਇੱਛਾ ਨੂੰ ਪੂਰੀ ਕਰਨ ਵਾਸਤੇ ਦ੍ਰਿੜ ਸੰਕਲਪਿਤ ਅਸੀਂ ਹੋ ਜਾਂਦੇ ਹਾਂ, ਉਹ ਉਸ ਨਦੀ ਦਾ ਜਲ ਬਣ ਜਾਂਦਾ ਹੈ, ਉਹ ਉਸ ਨਦੀ ਦੀ ਧਾਰਾ ਬਣ ਜਾਂਦੀ ਹੈ। ਆਸਾ ਨਾਮ ਸਰੀ, ਮਨੋ ਰਾਜ ਨੀਰ ਭਰੀ, ਤ੍ਰਿਸ਼ਨਾ ਤਰੰਗ ਖਰੀ। ਇਸ ਆਸਾ ਰੂਪੀ ਨਦੀ ਦੇ ਵਿੱਚ ਅਗਰ ਸੰਕਲਪ ਪਾਣੀ ਹੈ, ਤਾਂ ਤਰੰਗ ਕੀ ਨੇ? ਤ੍ਰਿਸ਼ਨਾ। ਕਿਉਂਕਿ ਜਿੱਥੇ ਇੱਛਾ ਹੈ, ਉੱਥੇ ਸੰਕਲਪ ਤੇ ਪੈਦਾ ਹੋਣਗੇ, ਤੇ ਜਿੱਥੇ ਦ੍ਰਿੜ ਸੰਕਲਪ ਹੋ ਗਿਆ ਇੱਛਾ ਦੀ ਪੂਰਤੀ ਲਈ, ਉੱਥੇ ਤ੍ਰਿਸ਼ਨਾ ਤੇ ਪ੍ਰਬਲ ਹੋਵੇਗੀ, ਲਾਜ਼ਮੀ ਹੋਵੇਗੀ। ਵਿਆਕੁਲੀ ਗੰਭੀਰ ਹੈ, ਇਹ ਨਦੀ ਗਹਿਰੀ ਕਿਤਨੀ ਹੈ, ਇਹਦਾ ਪਾਟ ਕਿਤਨਾ ਗਹਿਰਾ ਹੈ, ਇਹ ਚੌੜੀ ਕਿਤਨੀ ਹੈ, ਇਹ ਗਹਿਰੀ ਕਿਤਨੀ ਹੈ। ਤੋ ਇਹ ਰਾਜਯੋਗੀ, ਇਹ ਮਹਾਨ ਸੰਤ, ਮਨ ਦੀਆਂ ਗਹਿਰਾਈਆਂ ਨੂੰ ਸਮਝਣ ਵਾਲਾ ਇਹ ਮਹਾਯੋਗੀ ਇੰਜ ਕਹਿ ਰਿਹਾ ਹੈ, ਵਿਆਕੁਲਤਾ ਹੀ ਇਸ ਦੀ ਗਹਿਰਾਈ ਹੈ, ਬੇਚੈਨੀ ਹੀ ਇਸ ਦੀ ਗਹਿਰਾਈ ਹੈ। ਔਰ ਇੱਕ ਹਕੀਕਤ ਹੈ, ਬੇਚੈਨੀ ਅਜੇ ਵੀ ਨਾਪ ਤੋਲ ਦੇ ਚ ਨਹੀਂ ਆਈ।
ਕੋਈ ਐਸਾ ਪੈਮਾਨਾ ਨਹੀਂ ਕਿ ਨਾਪ ਲਈਏ ਵਿਆਕੁਲਤਾ ਕਿਤਨੀ ਗਹਿਰੀ ਹੈ। ਬਹੁਤ ਗਹਿਰੀ ਹੈ, ਬਹੁਤ ਗਹਿਰੀ ਹੈ। ਇਹਦੀਆਂ ਜੜ੍ਹਾਂ ਨਹੀਂ ਲੱਭਦੀਆਂ, ਇਹਦੀ ਤਹਿ ਨਹੀਂ ਲੱਭਦੀ। ਵਿਆਕੁਲਤਾ ਹੀ ਇਸ ਦੀ ਗਹਿਰਾਈ ਹੈ। ਜਿੱਥੇ ਇੱਛਾਵਾਂ ਨੇ ਉੱਥੇ ਸੰਕਲਪ ਨੇ, ਜਿੱਥੇ ਸੰਕਲਪ ਹੈ ਉੱਥੇ ਤ੍ਰਿਸ਼ਨਾ ਹੈ, ਔਰ ਜਿੱਥੇ ਪਰਬਲ ਤ੍ਰਿਸ਼ਨਾ ਦੇ ਤਰੰਗ ਨੇ, ਵਿਆਕੁਲਤਾ ਤੇ ਉੱਥੇ ਹੈ ਹੀ। ਇਹ ਇਸ ਨੂੰ ਉਲਟਾ ਕੇ ਕਹਿ ਦੋ, ਇਹ ਬੇਚੈਨ ਕਿਉਂ ਹੈ? ਤ੍ਰਿਸ਼ਨਾਲੂ ਹੈ। ਇਹ ਤ੍ਰਿਸ਼ਨਾਲੂ ਕਿਉਂ ਹੈ? ਇਹਦੇ ਅੰਦਰ ਸੰਕਲਪ ਨੇ। ਸੰਕਲਪ ਕਿਉਂ ਨੇ? ਇਹਦੇ ਅੰਦਰ ਇੱਛਾਵਾਂ ਨੇ, ਇੱਛਾ ਦੀ ਪੂਰਤੀ ਕਰਨਾ ਚਾਹੁੰਦਾ ਹੈ। ਆਸਾ ਨਾਮ ਸਰੀ, ਮਨੋ ਰਾਜ ਨੀਰ ਭਰੀ, ਤ੍ਰਿਸ਼ਨਾ ਤਰੰਗ ਖਰੀ, ਵਿਆਕੁਲੀ ਗੰਭੀਰ ਹੈ। ਆਲਮ ਤੇ ਇਸ ਤਰ੍ਹਾਂ ਕਹਿੰਦੇ ਨੇ, ਜ਼ਿੰਦਗੀ ਨਾਪੀ ਜਾ ਸਕਦੀ ਹੈ, ਚਲੋ ਵੱਧ ਤੋਂ ਵੱਧ ਕਹਿ ਲਈਏ 100 ਸਾਲ, ਤ੍ਰਿਸ਼ਨਾ ਨਹੀਂ ਨਾਪੀ ਜਾ ਸਕਦੀ, ਵਿਆਕੁਲਤਾ ਨਹੀਂ ਨਾਪੀ ਜਾ ਸਕਦੀ। ਔਰ ਇਹ ਜਿਹੜੀ ਆਸਾ ਨਦੀ ਹੈ, ਕਿਤਨੀ ਲੰਬੀ ਹੈ, ਜ਼ਮੀਨ ਦੇ ਉੱਤੇ ਵਗਦੀਆਂ ਹੋਈਆਂ ਨਦੀਆਂ ਦੇ ਇਹ ਬਕਾਇਦਾ ਧਾਰਾਵਾਂ ਨਾਪੀਆਂ ਜਾ ਚੁੱਕੀਆਂ ਨੇ, ਇਹ ਕਿੰਨੀ ਮੀਲ ਲੰਬੀ ਹੈ, ਇਹਦਾ ਪਾਟ ਕਿੰਨਾ ਚੌੜਾ ਹੈ, ਇਹ ਗਹਿਰੀ ਕਿਤਨੀ ਹੈ। ਇੱਕੋ ਹੀ ਨਦੀ ਹੈ ਜੋ ਮਨ ਦੇ ਚ ਵਗ ਰਹੀ ਹੈ, ਨਾ ਲੰਬਾਈ ਨਾਪ ਦੇ ਚ ਆਉਂਦੀ ਹੈ, ਨਾ ਚੌੜਾਈ ਨਾਪ ਦੇ ਚ ਆਉਂਦੀ ਹੈ, ਨਾ ਗਹਿਰਾਈ ਨਾਪ ਦੇ ਚ ਆਉਂਦੀ ਹੈ, ਉਹ ਹੈ ਆਸਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿਤ ਲਾਇਆ। ਬਕਾਇਦਾ ਫੈਸਲਾ ਵੀ ਕਰ ਦਿੱਤਾ ਹੈ। ਬਹੁਤੀਆਂ ਵਿਅਰਥ ਦੀਆਂ ਇੱਛਾਵਾਂ ਕਿਸ ਦੇ ਅੰਦਰ ਆਉਂਦੀਆਂ ਨੇ? ਜਿਸ ਨੇ ਆਪਣੇ ਮਨ ਨੂੰ ਹੀ ਸਾਹਮਣੇ ਰੱਖਿਆ ਹੈ। ਔਰ ਸੋਗ ਕਿੱਥੇ ਜ਼ਿਆਦਾ ਆਉਂਦਾ ਹੈ? ਜਿੱਥੇ ਇੱਛਾਵਾਂ ਜ਼ਿਆਦਾ ਨੇ। ਔਰ ਸਾਰੀਆਂ ਇੱਛਾ ਕਿਸ ਦੀਆਂ ਪੂਰੀਆਂ ਹੋਈਆਂ ਨੇ? ਰੂਹੇ ਜ਼ਮੀਨ ਤੇ ਇੱਕ ਦੀਆਂ ਵੀ ਨਹੀਂ ਹੋਈਆਂ। ਕੋਈ ਇੱਕ ਮਨੁੱਖ ਵੀ ਇਤਿਹਾਸ ਦੇ ਵਿੱਚ ਅਸੀਂ ਬਿਆਨ ਨਹੀਂ ਕਰ ਸਕਦੇ ਜਾਂ ਦਾਅਵੇ ਨਾਲ ਨਹੀਂ ਕਹਿ ਸਕਦੇ ਕਿ ਇਸ ਬੰਦੇ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਗਈਆਂ, ਇੱਕ ਵੀ ਨਹੀਂ ਹੋਇਆ। ਗਜ਼ਬ ਦੀ ਗੱਲ, ਇਤਨਾ ਲੰਬਾ ਚੌੜਾ ਪ੍ਰਿਥਵੀ ਦਾ ਇਤਿਹਾਸ ਔਰ ਇਤਨੀ ਮਨੁੱਖਤਾ, ਔਰ ਇੱਕ ਦੀਆਂ ਵੀ ਸਾਰੀਆਂ ਇੱਛਾਵਾਂ ਨਾ ਪੂਰੀਆਂ ਹੋਈਆਂ ਹੋਣ ਤੇ ਫਿਰ ਵੀ ਹਰ ਬੰਦਾ ਦ੍ਰਿੜ ਸੰਕਲਪ ਹੋਵੇ, ਮੈਂ ਆਪਣੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਕਰਨੀਆਂ ਨੇ, ਤੇ ਇਸ ਤੋਂ ਵੱਡੀ ਹੋਰ ਮੂੜਤਾ ਕਿਹੜੀ ਹੋਵੇਗੀ? ਇਸ ਤੋਂ ਵੱਡੀ ਹੋਰ ਨਾਦਾਨੀ ਕਿਹੜੀ ਹੋਵੇਗੀ? ਪਹਿਲੇ ਤੂੰ ਉਹ ਉਦਾਹਰਣ ਤੇ ਕੋਈ ਲੱਭ ਲੈ, ਕਿਸ ਦੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਹੋਈਆਂ ਨੇ, ਕਿਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋਈਆਂ ਨੇ। ਕਹਿ ਦਿੱਤਾ ਸੀ ਕਿਸੇ ਵਕਤ ਬਹਾਦਰ ਸ਼ਾਹ ਜ਼ਫਰ ਨੇ, ਇਸ ਕੱਚੀ ਜ਼ਮੀਨ ਦੇ ਵਿੱਚ ਪੱਕੇ ਮਹਿਲ ਕਿਸ ਦੇ ਬਣੇ ਨੇ?
ਇਸ ਕੱਚੀ ਧਰਤੀ ਦੇ ਵਿੱਚ ਪੱਕੀ ਜ਼ਿੰਦਗੀ ਕਿਸ ਨੂੰ ਮਿਲੀ ਹੈ? लगता नहीं है दिल मेरा उजड़े दयार में, किसकी बनी है आलमे ना पायदार में। ਲੇਕਿਨ ਫਿਰ ਵੀ ਆਖੇ, ਜ਼ਿੰਦਗੀ ਕੱਚੀ ਹੈ ਤਾਂ ਹੋਵੇ ਪਈ, ਮੈਂ ਮਹਿਲ ਪੱਕਾ ਬਣਾਣਾ ਹੈ, ਪਰ ਕੌਣ ਦੱਸੇ ਜ਼ਿੰਦਗੀ ਕੱਚੀ ਹੈ ਤਾਂ ਮਹਿਲ ਵੀ ਕੱਚਾ ਹੈ। ਜ਼ਿੰਦਗੀ 100 ਸਾਲ ਦੇ ਵਿੱਚ ਖੰਡਰ ਹੋਵੇਗੀ, ਤੇਰਾ ਬਣਾਇਆ ਮਹਿਲ 200 ਸਾਲ ਦੇ ਵਿੱਚ ਖੰਡਰ ਹੋ ਜਾਏਗਾ। ਆਖਰ ਖੰਡਰ ਤੇ ਹੋਣਾ ਹੈ, ਆਖਰ ਮਿਟਣਾ ਹੈ, ਆਖਰ ਢਹਿ ਢੇਰੀ ਹੋਣਾ ਹੈ। ਤੋ ਸਾਰੀਆਂ ਖਾਹਿਸ਼ਾਂ ਰੂਏ ਜ਼ਮੀਨ ਤੇ ਇੱਕ ਦੀਆਂ ਵੀ ਨਹੀਂ ਪੂਰੀਆਂ ਹੋਈਆਂ, ਫਿਰ ਵੀ ਸਾਰੇ ਸਾਰੀਆਂ ਖਾਹਿਸ਼ਾਂ ਪੂਰੀ ਕਰਨ ਨੂੰ ਚੱਲੇ ਹੋਏ ਨੇ, ਕਮਰ ਬਸਤਾ ਨੇ, ਭੱਜ ਰਹੇ ਨੇ, ਦੌੜ ਰਹੇ ਨੇ, ਸਾਰੀਆਂ ਇੱਛਾਵਾਂ ਦੀ ਪੂਰਤੀ ਕਰਨੀ ਹੈ। ਪਰ ਕੌਣ ਦੱਸੇ, ਇੱਕ ਤੇ ਉਦਾਹਰਣ ਦੇ ਦਿਓ, ਕਿਸੇ ਇੱਕ ਮਨੁੱਖ ਨੂੰ ਤੇ ਅੱਗੇ ਕਰੋ। ਭਰਤਰੀ ਕਹਿੰਦੇ ਨੇ, ਜਿੱਥੇ ਇੱਛਾਵਾਂ ਨੇ ਉੱਥੇ ਸੰਕਲਪ ਨੇ, ਜਿੱਥੇ ਸੰਕਲਪ ਹੈ ਉੱਥੇ ਤ੍ਰਿਸ਼ਨਾ ਹੈ, ਔਰ ਜਿੱਥੇ ਤ੍ਰਿਸ਼ਨਾ ਹੈ ਉੱਥੇ ਬੜੀ ਗਹਿਰੀ ਵਿਆਕੁਲਤਾ ਹੈ। ਆਸਾ ਨਾਮ ਸਰੀ, ਮਨੋ ਰਾਜ ਨੀਰ ਭਰੀ, ਤ੍ਰਿਸ਼ਨਾ ਤਰੰਗ ਖੜੀ, ਵਿਆਕੁਲੀ ਗੰਭੀਰ ਹੈ। ਧੀਰਜ ਕੋ ਤਰਹਾਰੀ, ਬੁੱਧ ਨਾਵ ਕੋ ਨਿਵਾਰੀ, ਭਵ ਸਿੰਧ ਗਤ ਵਾਰੀ, ਬਿਪਤਾ ਸਮੀਰ ਹੈ। ਆਪ ਕਹਿੰਦੇ ਜਿਹੜਾ ਵਿਆਕੁਲ ਮਨੁੱਖ ਹੋਵੇਗਾ, ਧੀਰਜਵਾਨ ਵੀ ਨਹੀਂ ਹੋ ਸਕਦਾ। ਇਸ ਨਦੀ ਦੇ ਤਟ ਤੇ ਜੋ ਇੱਕ ਦਰਖਤ ਹੈ ਜਿਹਦਾ ਨਾਂ ਹੈ ਧੀਰਜ। ਚਲੋ ਮਨੁੱਖ ਵਿਆਕੁਲ ਹੈ, ਤ੍ਰਿਸ਼ਨਾਲੂ ਹੈ ਔਰ ਤਰ੍ਹਾਂ ਤਰ੍ਹਾਂ ਦੇ ਸੰਕਲਪਾਂ ਦੇ ਵਿੱਚ ਗਰਸਿਆ ਹੋਇਆ ਹੈ, ਬੜੀਆਂ ਖਾਹਿਸ਼ਾਂ ਨੇ। ਚਲੋ ਧੀਰਜ ਦੇ ਆਸਰੇ ਤੇ ਕੁਛ ਆਪਣੀ ਜ਼ਿੰਦਗੀ ਬਤੀਤ ਕਰੇ, ਧਰਮ ਦੇ ਆਸਰੇ ਤੇ ਆਪਣਾ ਕੁਝ ਜੀਵਨ ਬਤੀਤ ਕਰੇ। ਤੋ ਭਰਤਰੀ ਕਹਿੰਦੇ ਨੇ, ਧਰਮ ਦਾ ਇਹ ਦਰਖਤ, ਧਰਮ ਕੀ ਮਰਿਆਦਾ। ਤੇ ਮਰਿਆਦਾ ਕੀ? ਬੋਲਣ ਦੀ ਮਰਿਆਦਾ, ਬੈਠਣ ਦੀ ਮਰਿਆਦਾ, ਖਾਣ ਦੀ ਮਰਿਆਦਾ, ਪੀਣ ਦੀ ਮਰਿਆਦਾ, ਜੀਵਨ ਦੀ ਮਰਿਆਦਾ, ਔਰ ਇਸ ਤਰੀਕੇ ਦੇ ਨਾਲ ਪੜੋਸੀਆਂ ਦੇ ਕੋਲ ਰਹਿਣ ਦੀ ਮਰਿਆਦਾ। ਤੇ ਫਿਰ ਧੀਰਜ, ਇਹ ਦਰਖਤ ਆਸਾ ਰੂਪੀ ਨਦੀ ਬਹਾ ਕੇ ਲੈ ਜਾਂਦੀ ਹੈ, ਜੜ੍ਹਾਂ ਤੋਂ ਪੁੱਟ ਕੇ ਲੈ ਜਾਂਦੀ ਹੈ। ਵਿਆਕੁਲ ਮਨੁੱਖ ਕੋਲ ਨਾ ਧੀਰਜ ਨਾ ਧਰਮ। ਵਿਆਕੁਲ ਮਨੁੱਖ ਦੇ ਕੋਲ ਇਸ ਤਰ੍ਹਾਂ ਦੀ ਸੌਗਾਤ ਨਹੀਂ ਆਉਂਦੀ। ਬੇਚੈਨ ਬੰਦੇ ਕੋਲ ਇਨਸਾਨੀਅਤ ਵੀ ਨਹੀਂ ਆਉਂਦੀ। ਪਰੇਸ਼ਾਨ ਬੰਦੇ ਕੋਲ ਮਨੁੱਖਤਾ ਵੀ ਨਹੀਂ ਆਉਂਦੀ। ਉਹ ਮਨੁੱਖਤਾ ਤੋਂ ਥੱਲੇ ਚਲਾ ਜਾਂਦਾ ਹੈ, ਬਹੁਤ ਥੱਲੇ ਚਲਾ ਜਾਂਦਾ ਹੈ। ਧੀਰਜ ਕੋ ਤਰਹਾਰੀ, ਬੁੱਧ ਨਾਵ ਕੋ ਨਿਵਾਰੀ। ਅਗਰ ਕੋਈ ਐਸਾ ਦਾਅਵਾ ਕਰੇ ਕਿ ਮੈਂ ਆਪਣੀ ਅਕਲ ਦੀ ਨੌਕਾ ਦੇ ਵਿੱਚ ਬੈਠ ਕੇ ਵਿਆਕੁਲਤਾ ਨੂੰ ਪਾਰ ਕਰ ਜਾਵਾਂਗਾ, ਇਸ ਗਹਿਰਾਈ ਨੂੰ ਪਾਰ ਕਰ ਜਾਵਾਂਗਾ। ਤੋ ਭਰਤਰੀ ਕਹਿੰਦੇ ਨੇ, ਤੂੰ ਵਿਆਕੁਲਤਾ ਨੂੰ ਕੀ ਪਾਰ ਕਰਨਾ ਹੈ, ਵਿਆਕੁਲਤਾ ਤੇਰੀ ਬੁੱਧੀ ਦੀ ਨੌਕਾ ਨੂੰ ਹੀ ਡੋਬ ਕੇ ਰੱਖ ਦੇਗੀ। ਇਹ ਗਹਿਰਾਈ ਤੇਰੀ ਨੌਕਾ ਨੂੰ ਹੀ ਡੋਬ ਕੇ ਰੱਖ ਦੇਗੀ। ਬੁੱਧ ਨਾਵ ਕੋ ਨਿਵਾਰੀ। ਇਸ ਵਾਸਤੇ ਦੇਖਣ ਦੇ ਚ ਆਇਆ ਹੈ, ਬੜੇ ਬੜੇ ਦਾਨਸ਼ਵਰ, ਚਿੰਤਕ, ਆਲਮ, ਫਾਜ਼ਲ, ਫਿਲਾਸਫਰ ਦਿਮਾਗ ਦੀ ਨੌਕਾ ਦੇ ਚ ਬੈਠ ਕੇ ਜਦ ਪਾਰ ਹੋਣ ਦੀ ਕੋਸ਼ਿਸ਼ ਕਰਦੇ ਨੇ, ਵਿਆਕੁਲਤਾ ਡੋਬ ਕੇ ਰੱਖ ਦਿੰਦੀ ਹੈ, ਤ੍ਰਿਸ਼ਨਾ ਡੋਬ ਕੇ ਰੱਖ ਦਿੰਦੀ ਹੈ, ਸੰਕਲਪ ਡੋਬ ਕੇ ਰੱਖ ਦਿੰਦੇ ਨੇ ਔਰ ਇਹਨਾਂ ਦਾ ਨਿਕਲਣਾ ਹੀ ਔਖਾ ਹੋ ਜਾਂਦਾ ਹੈ। ਬੁੱਧ ਨਾਵ ਕੋ ਨਿਵਾਰੀ, ਭਉ ਸਿੰਧ ਗਤ ਵਾਰੀ, ਬਿਪਤਾ ਸਮੀਰ ਹੈ। ਇਸ ਨਦੀ ਦੇ ਉੱਪਰ ਹਵਾ ਕਿਹੜੀ ਚੱਲ ਰਹੀ ਹੈ? ਵਿਪਤਾਵਾਂ ਦੀ, ਵਿਪਤਾ। ਜਿੱਥੇ ਇੱਛਾ ਹੈ ਉੱਥੇ ਸੰਕਲਪ ਨੇ, ਤੇ ਜਿੱਥੇ ਦ੍ਰਿੜ ਸੰਕਲਪ ਹੈ ਇੱਛਾ ਦੀ ਪੂਰਤੀ ਲਈ, ਉੱਥੇ ਤ੍ਰਿਸ਼ਨਾ ਹੈ। ਜਿੱਥੇ ਪਰਬਲ ਤ੍ਰਿਸ਼ਨਾ ਹੈ ਉੱਥੇ ਵਿਆਕੁਲਤਾ ਹੈ। ਜਿੱਥੇ ਵਿਆਕੁਲਤਾ ਹੈ ਉੱਥੇ ਧੀਰਜ ਨਹੀਂ ਹੈ। ਜਿੱਥੇ ਧੀਰਜ ਨਹੀਂ ਹੈ ਉੱਥੇ ਅਕਲ ਵੀ ਨਹੀਂ ਹੈ, ਉੱਥੇ ਬੁੱਧੀ ਵੀ ਨਹੀਂ ਹੈ। ਤੇ ਜਿੱਥੇ ਅਕਲ ਵੀ ਨਹੀਂ ਹੈ, ਬੁੱਧ ਵੀ ਨਹੀਂ ਹੈ, ਤੋ ਭਰਤਰੀ ਕਹਿੰਦੇ ਨੇ ਫਿਰ ਉੱਥੇ ਸੁੱਖ ਵੀ ਨਹੀਂ ਹੈ, ਸਿਵਾਏ ਵਿਪਤਾ ਤੋਂ ਉੱਥੇ ਹੋਰ ਕੁਝ ਵੀ ਨਹੀਂ ਹੈ। ਰੋਜ਼ ਨਵੇਂ ਤੋਂ ਨਵੇਂ ਹਾਦਸੇ, ਨਵੇਂ ਤੋਂ ਨਵੇਂ ਟਕਰਾਓ, ਨਵੇਂ ਤੋਂ ਨਵੇਂ ਦੁੱਖ, ਨਵੇਂ ਤੋਂ ਨਵੇਂ ਆਧੀ ਰੋਗ, ਵਿਆਧੀ ਰੋਗ, ਉਪਾਧੀ ਰੋਗ, ਆਧ ਵਿਆਧ ਉਪਾਧ ਚੰਬੜੀ ਰਹੇਗੀ, ਹਰ ਵਕਤ ਚੰਬੜੀ ਰਹੇਗੀ। ਵਿਪਤਾ ਸਮੀਰ ਹੈ। ਅਗਾਂਹ ਚੱਲ ਕੇ ਇਹ ਮਹਾਨ ਦਾਰਸ਼ਨਿਕ ਸੰਤ ਮਨੁੱਖ ਦੇ ਮਾਨਸਿਕ ਤਲ ਦੇ ਝਾਤ ਮਾਰ ਕੇ ਜੋ ਉਸ ਦੀ ਵਿਆਕੁਲਤਾ ਨੂੰ ਵੇਖਿਆ ਹੈ ਔਰ ਅਧੀਰਪਣੇ ਨੂੰ ਦੇਖਿਆ ਹੈ, ਤੋ ਚਿਤਰਨ ਇਸ ਤਰ੍ਹਾਂ ਕਰਦੇ ਨੇ, ਮਦਨਾਦ ਖਗ ਭੀਰ, ਰਾਗ ਦ્વੈਖ ਗ੍ਰਾਹਗੀਰ, ਮੋਹ ਚਕਰ ਯਾਂ ਕੋ ਨੀਰ, ਜਾਰੇ ਵਾਂ ਕੋ ਸੀਰ ਹੈ। ਇਸ ਨਦੀ ਦੇ ਤਟ ਦੇ ਉੱਤੇ ਮਦਨਾਦ ਖਗ ਭੀਰ, ਵਾਸ਼ਨਾ ਦੇ ਬਹੁਤ ਸਾਰੇ ਪੰਛੀ ਨੇ। ਐਸਾ ਮਨੁੱਖ ਵਾਸ਼ਨਾ ਦੇ ਵਿੱਚ ਗਰਸਿਆ ਜਾਏਗਾ। ਅਧੀਰਪਣਾ, ਵਿਆਕੁਲਤਾ, ਤ੍ਰਿਸ਼ਨਾ ਉਸ ਨੂੰ ਵਾਸ਼ਨਾ ਦੇ ਖੱਡ ਦੇ ਵਿੱਚ ਗਿਰਾ ਦੇਗੀ।
ਇਹ ਵਾਸ਼ਨਾ ਦੇ ਪੰਛੀ, ਇਹ ਵਾਸ਼ਨਾ ਦੇ ਬਗਲੇ ਇਸ ਨਦੀ ਦੇ ਤੱਟ ਤੇ ਬਹੁਤ ਸਾਰੇ, ਬਹੁਤ ਸਾਰੇ, ਜੈਸੇ ਦਰਿਆਵਾਂ ਦੇ ਤੱਟ ਤੇ ਪੰਛੀ ਨੇ, ਤਾਂ ਦਰਿਆਵਾਂ ਦੇ ਤੱਟ ਤੇ ਜਿਹੜੇ ਪੰਛੀ ਨੇ, ਇਹ ਘਾਸ ਤਿਨਕਾ ਦਾਣਾ ਖਾਣ ਵਾਲੇ ਨਹੀਂ, ਇਹ ਮਛਲੀਆਂ ਖਾਣ ਵਾਲੇ ਨੇ। ਇਹ ਹਿੰਸਕ ਨੇ। ਹਿੰਸਕ ਪੰਛੀ ਹੀ ਨਦੀ ਦੇ ਤੱਟ ਤੇ ਬੈਠਦੇ ਨੇ, ਬਾਕੀ ਤੇ ਦਰਖਤਾਂ ਤੇ ਬੈਠਦੇ ਨੇ, ਬਾਕੀ ਤੇ ਘਾਸ ਫੂਸ ਖਾਂਦੇ ਨੇ, ਬਾਕੀ ਤੇ ਦਾਣੇ ਦੁਣਕੇ ਦੇ ਉੱਤੇ ਆਪਣੀ ਜੀਵਨ ਚਰਿਆ ਚਲਾਉਂਦੇ ਨੇ। ਪਰ ਜੋ ਹਿੰਸਕ ਨੇ, ਵਾਸ਼ਨਾ ਗਰਸੇ ਨੇ, ਨਦੀਆਂ ਦੇ ਤੱਟ ਦੇ ਉੱਤੇ ਆਣ ਬੈਠਦੇ ਨੇ। ਔਰ ਇਹਨਾਂ ਦੇ ਖਾਸ ਕਰਕੇ ਬਗਲਾ ਬਿਲਕੁਲ ਸ਼ਰੀਫ ਦਿਖਾਈ ਦੇ ਰਿਹਾ ਹੈ, ਸੰਤ ਜੈਸਾ ਦਿਖਾਈ ਦੇ ਰਿਹਾ ਹੈ। ਔਰ ਗਜ਼ਬ ਦੀ ਗੱਲ, ਕੱਪੜੇ ਵੀ ਸੰਤ ਜੈਸੇ, ਸੰਤ ਜੈਸੇ। ਅੱਖਾਂ ਨੂੰ ਮੀਟ ਕੇ ਅੰਤਰਮੁਖੀ ਹੋਣ ਦੀ ਕੋਸ਼ਿਸ਼ ਕਰਦੇ ਨੇ ਤੇ ਇਹ ਵੀ ਅੱਖਾਂ ਮੀਟ ਕੇ ਖੜਾ ਹੈ। ਕਈ ਦਫਾ ਸੰਤ ਐਸੇ ਵੀ ਆਸਣ ਕਰਦੇ ਨੇ, ਇੱਕ ਪੈਰ ਤੇ ਖੜੇ ਹੋ ਕੇ ਬੰਦਗੀ ਕਰਦੇ ਨੇ। ਧਰੂ ਨੇ ਕੀਤੀ ਹੈ, ਹੋਰ ਬਹੁਤ ਸਾਰੇ ਨੇ ਕੀਤੀ ਹੈ ਔਰ ਕਰ ਰਹੇ ਨੇ। ਤਾਂ ਇੱਕ ਪੈਰ ਤੇ ਵੀ ਖੜਾ ਹੋ ਜਾਂਦਾ ਹੈ, ਅੱਖਾਂ ਵੀ ਮੀਟ ਲੈਂਦਾ ਹੈ, ਬਸਤਰ ਵੀ ਬੜੇ ਸੋਹਣੇ, ਅਡੋਲ ਖੜਾ ਹੈ, ਭਗਤ ਦਿਖਾਈ ਦਿੰਦਾ ਹੈ। ਪਰ ਕੌਣ ਦੱਸੇ, ਇਹ ਨਾਮ ਕਰਕੇ ਅਡੋਲ ਨਹੀਂ ਹੋਇਆ, ਕਾਮ ਕਰਕੇ ਅਡੋਲ ਹੋਇਆ ਹੈ। ਇਹ ਪ੍ਰਾਰਥਨਾ ਕਰਕੇ ਨਹੀਂ ਟਿਕਿਆ, ਇਹ ਵਾਸ਼ਨਾ ਕਰਕੇ ਇਸ ਤੱਟ ਤੇ ਹੈ। ਵਾਸ਼ਨਾ ਇੱਥੇ ਇਸ ਨੂੰ ਖਿੱਚ ਕੇ ਲਿਆਈ ਹੈ। ਜਦ ਇਸਨੇ ਦੇਖਿਆ ਸ਼ਿਕਾਰ ਮੇਰੇ ਨੇੜੇ ਹੈ, ਬਹੁਤ ਨੇੜੇ ਆਇਆ ਹੈ, ਝਪਟਾ ਮਾਰ ਲੈਣਾ ਇਸਨੇ, ਇਹਨੇ ਮੂੰਹ ਚ ਪਾ ਲੈਣੀ ਹੈ। ਇਹ ਤੇ ਵਾਸ਼ਨਾ ਕਰਕੇ ਨਦੀ ਦੇ ਤੱਟ ਤੇ ਆਇਆ ਹੈ, ਪ੍ਰਾਰਥਨਾ ਕਰਕੇ ਨਹੀਂ। ਮਦਨਾਦ ਖਗਵੀਰ, ਇਸ ਤਰ੍ਹਾਂ ਦਾ ਪੁਰਸ਼ ਬੜੀ ਪਰਬਲ ਵਾਸ਼ਨਾ ਦੇ ਵਿੱਚ ਗਰਸਿਆ ਹੋਵੇਗਾ। ਮਦਨਾਦ ਖਗਬੀਰ ਮੋਹ ਚੱਕਰ ਯਾ ਕੋ ਨੀਰ। ਇਸ ਨਦੀ ਦਾ ਇੱਕ ਘੁੰਮਣ ਘੇਰ ਵੀ ਹੈ, ਇੱਕ ਚੱਕਰ ਵੀ ਹੈ। ਕੀ? ਮੋਹ। ਪਾਣੀ ਦੇ ਚੱਕਰ ਦਾ ਇੱਕ ਵਿਗਿਆਨ ਹੈ ਕਿ ਕੋਈ ਮਨੁੱਖ ਅਗਰ ਉਸ ਦੇ ਵਿੱਚ ਫਸ ਗਿਆ ਤਾਂ ਜੀਵਦਿਆਂ ਜੀ ਨਹੀਂ ਨਿਕਲ ਸਕਦਾ, ਮਰ ਕੇ ਹੀ ਨਿਕਲੇਗਾ। ਮੁਰਦੇ ਨਿਕਲਦੇ ਨੇ ਘੁੰਮਣ ਘੇਰੀ ਦੇ ਚੋਂ, ਜੀਵਦੇ ਡੁੱਬਦੇ ਨੇ। ਲਾਸ਼ ਜਿਸ ਦਿਨ ਬਣ ਜਾਏਗਾ, ਸ਼ਾਇਦ ਇਸ ਮੋਹ ਦੇ ਚੱਕਰ ਤੋਂ ਨਿਕਲ ਸਕੇ, ਉਂਝ ਮੁਸ਼ਕਿਲ ਹੈ। ਪਰਬਲ ਵਾਸ਼ਨਾ, ਪਰਬਲ ਅਧੀਰਪਣਾ, ਪਰਬਲ ਬਿਪਤਾਵਾਂ ਔਰ ਮਹਾਨ ਵਿਆਕੁਲਤਾ, ਮਹਾਨ ਤ੍ਰਿਸ਼ਨਾ ਇਹਨੂੰ ਜੀਵਦਿਆਂ ਜੀ ਤੇ ਨਹੀਂ ਨਿਕਲਣ ਦੇਣ ਲੱਗੀ।
ਇਹ ਤੇ ਮਰ ਕੇ ਨਿਕਲੇਗਾ। ਇਹ ਤੇ ਬਾਅਦ ਦੇ ਵਿੱਚ ਮੋਢਿਆਂ ਤੇ ਚੁੱਕ ਕੇ ਲੋਕੀ ਕਹਿਣਗੇ, "ਰਾਮ ਨਾਮ ਸਤ ਹੈ, ਰਾਮ ਨਾਮ ਸਤ ਹੈ", ਜਦ ਕਿ ਇਹੀ ਮਨੁੱਖ ਸਾਰੀ ਜ਼ਿੰਦਗੀ ਕਹਿੰਦਾ ਰਿਹਾ, "ਰਾਮ ਨਾਮ ਝੂਠ ਹੈ, ਰਾਮ ਨਾਮ ਝੂਠ ਹੈ।" ਤਾਂ ਹੀ ਤੇ ਇਹ ਹਾਲਤ ਇਸ ਦੀ ਬਣੀ। ਅਗਰ ਰਾਮ ਨਾਮ ਸਤ ਹੈ ਇਹਦੀ ਜ਼ਿੰਦਗੀ ਦੇ ਚ ਆਉਂਦਾ, ਅੱਜ ਪ੍ਰਫੁੱਲਤਾ ਹੋਣੀ ਸੀ, ਅੱਜ ਆਨੰਦ ਹੋਣਾ ਸੀ, ਅੱਜ ਖੇੜਾ ਹੋਣਾ ਸੀ, ਅੱਜ ਇੱਕ ਮਸਤੀ ਹੋਣੀ ਸੀ, ਇੱਕ ਸਰੂਰ ਹੋਣਾ ਸੀ। ਆਨੰਦ ਦੀ ਗੰਗਾ ਇਸ ਦੇ ਅੰਦਰ ਬਹਿੰਦੀ, ਆਸਾ ਦੀ ਨਦੀ ਨਹੀਂ। ਮਦਨਾਦ ਖਗਵੀਰ, ਰਾਗ ਦ્વੈਖ ਗ੍ਰਾਹਗੀਰ। ਇਸ ਨਦੀ ਦੇ ਵਿੱਚ ਦੋ ਬੜੇ ਪਰਬਲ ਮਗਰਮੱਛ ਵੀ ਨੇ। ਜੇ ਮਨੁੱਖ, ਚਲੋ ਨੌਕਾ ਨਹੀਂ ਤੇ ਉਂਝ ਤੈਰ ਕੇ ਜਾਂ ਲੰਘ ਕੇ ਪਾਰ ਕਰਨ ਦੀ ਕੋਸ਼ਿਸ਼ ਕਰੇ, ਤਾਂ ਰਾਗ ਦ્વੈਖ ਦੋ ਬੜੇ ਪਰਬਲ ਮਗਰਮੱਛ ਨੇ। ਕਦੀ ਗਮਗੀਨ ਹੋਣਾ, ਕਦੀ ਖੁਸ਼ ਹੋਣਾ, ਕਦੀ ਹੱਸ ਪੈਣਾ, ਕਦੀ ਰੋ ਪੈਣਾ, ਕਦੀ ਪ੍ਰਫੁੱਲਤਾ, ਕਦੀ ਕੁਮਲਾਣਾ। ਇਹ ਦੋਵੇਂ ਇਸ ਨੂੰ ਪਾਰ ਨਹੀਂ ਜਾਣ ਦੇਣਗੇ ਨਦੀ ਤੋਂ। ਰਾਗ ਦ્વੈਖ ਗ੍ਰਾਹਗੀਰ, ਮੋਹ ਚੱਕਰ ਯਾਂ ਕੋ ਨੀਰ, ਜਾਰੇ ਵਾਂ ਕੋ ਸੀਰ ਹੈ। ਹਰ ਨਦੀ, ਉਹਦੇ ਚ ਇਸ਼ਨਾਨ ਕਰੀਏ, ਤਨ ਠੰਡਾ ਹੋ ਜਾਂਦਾ ਹੈ। ਇਹੀ ਨਦੀ ਹੈ ਜਿਹਦੇ ਚ ਇਸ਼ਨਾਨ ਕਰੀਏ ਤੇ ਅੱਗ ਲੱਗ ਜਾਂਦੀ ਹੈ। ਜਲਨ ਹੀ ਜਲਨ, ਸਾੜਾ ਹੀ ਸਾੜਾ, ਤਪਸ਼ ਹੀ ਤਪਸ਼। ਇਹ ਫਕੀਰ ਅੰਤ ਦੇ ਚ ਕਹਿ ਰਿਹਾ ਹੈ, ਊਂਚੇ ਚਿੰਤਾ ਤਟ, ਇਸ ਦਰਿਆ ਦੇ ਕੰਢੇ ਤੇ, ਇਸ ਦਰਿਆ ਦੇ ਜੋ ਕਿਨਾਰੇ ਨੇ, ਜੋ ਤਟ ਨੇ, ਉਹਨਾਂ ਤਟਾਂ ਦਾ ਨਾਂ ਕੀ ਹੈ? ਇੱਕੋ ਹੀ ਤਟ ਹੈ, ਬਹੁਤ ਲੰਬਾ, ਔਰ ਇਸ ਦਾ ਨਾਂ ਹੈ ਚਿੰਤਾ। ਊਂਚੇ ਚਿੰਤਾ ਤਟ, ਯਾਂ ਤੇ ਤਰਨੀ ਕਠਨ, ਤਾਂ ਤੇ ਭੋਗੀ ਤਾਮੋ ਬਹੇ ਯੋਗੀ ਬਹੇ ਪਾਰ ਤੀਰ ਹੈ। ਸਭ ਭੋਗੀ ਇਸੇ ਨਦੀ ਦੇ ਡੁੱਬ ਰਹੇ ਨੇ। ਕਦੀ ਕਦਾਈ ਕੋਈ ਇੱਕ ਅੱਧ ਯੋਗੀ ਇੱਛਾਵਾਂ ਤੋਂ ਪਾਰ, ਸੰਕਲਪਾਂ ਤੋਂ ਪਾਰ, ਤ੍ਰਿਸ਼ਨਾ ਤੋਂ ਪਰੇ, ਵਿਆਕੁਲਤਾ ਤੋਂ ਪਰੇ, ਅਧੀਰਪਣੇ ਤੋਂ ਪਰੇ, ਬਿਪਤਾ ਤੋਂ ਪਰੇ, ਵਾਸਨਾ ਤੋਂ ਜੋ ਹੈ ਪਰੇ, ਮੋਹ ਤੋਂ ਪਰੇ, ਪਰਮ ਆਨੰਦ ਮਾਣਦਾ ਹੈ, ਵਰਨਾ ਸਾਰਾ ਜਗਤ ਸੋਗ ਦੇ ਚ ਜੀਵਦਾ ਹੈ, ਚਿੰਤਾ ਦੇ ਚ ਜੀਵਦਾ ਹੈ। ਚਿੰਤਾ ਹੈ, ਇੱਛਾ ਹੈ, ਸੰਕਲਪ ਹੈ, ਬਿਪਤਾ ਹੈ, ਔਰ ਇਹ ਮਜਮੂਆ ਕੀ ਬਣੇਗਾ? ਸੋਗ।
ਸੋਗੀ ਮਨੁੱਖ ਹਰ ਵਕਤ ਸੰਕੁਚਿਤ ਹੁੰਦਾ ਹੈ। ਸੋਗੀ ਮਨੁੱਖ ਹਰ ਵਕਤ ਆਪਣੇ ਵਿੱਚ ਖੋਇਆ ਰਹਿੰਦਾ ਹੈ। ਸੋਗੀ ਮਨੁੱਖ ਆਪਣੇ ਆਪ ਦੇ ਵਿੱਚ ਡੁੱਬ ਕੇ ਜੋ ਹੈ ਰਹਿ ਜਾਂਦਾ ਹੈ। ਔਰ ਸੋਗ ਇੱਕ ਐਸੀ ਅਗਨੀ, ਸਭ ਕੁਝ ਜਲ ਕੇ ਰਹਿ ਜਾਂਦਾ ਹੈ, ਬਚਦਾ ਜੋ ਹੈ ਕੁਝ ਵੀ ਨਹੀਂ। ਜੇ ਰੋਗ ਪ੍ਰਭੂ ਦੇ ਨਾਮ ਨਾਲ ਦੂਰ ਹੁੰਦੇ ਨੇ ਤਾਂ ਸੋਗ ਕਿਸ ਤਰ੍ਹਾਂ ਦੂਰ ਹੋਵੇਗਾ? ਸੋਗ ਕਿਸ ਤਰ੍ਹਾਂ ਮਿਟੇ? ਤੋ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਰੋਗ ਸੋਗ ਦੁੱਖ ਜਰਾ ਮਰਾ, ਹਰ ਜਨੇ ਨਹੀਂ ਨਿਕਟਾਨੀ। ਨਾਮ ਹੀ ਰੋਗ ਦਾ ਦਾਰੂ ਹੈ, ਨਾਮ ਹੀ ਸੋਗ ਦਾ ਦਾਰੂ ਹੈ। ਨਾਮ ਹੀ ਤਨ ਦੇ ਚੋਂ ਰੋਗ ਕੱਢ ਦਿੰਦਾ ਹੈ, ਨਾਮ ਹੀ ਮਨ ਦੇ ਚੋਂ ਸੋਗ ਕੱਢ ਦਿੰਦਾ ਹੈ। ਐਸਾ ਦਾਰੂ ਜੋ ਤਨ ਨੂੰ ਸਵਸਥ ਕਰ ਦੇਵੇ, ਮਨ ਨੂੰ ਸਵਸਥ ਕਰ ਦੇਵੇ, ਤਨ ਦੇ ਚੋਂ ਸੋਗ ਕੱਢ ਦੇਵੇ, ਤਨ ਦੇ ਚੋਂ ਰੋਗ ਕੱਢ ਦੇਵੇ, ਮਨ ਦੇ ਚੋਂ ਸੋਗ ਕੱਢ ਦੇਵੇ। ਰੋਗ ਸੋਗ ਦੁੱਖ ਜਰਾ ਮਰਾ, ਹਰ ਜਨੇ ਨਹੀਂ ਨਿਕਟਾਨੀ। ਮਹਾਰਾਜ ਕਹਿੰਦੇ ਨੇ ਤੇ ਨੇੜੇ ਵੀ ਨਹੀਂ ਜਾਂਦੇ ਰੋਗ ਤੇ ਸੋਗ। ਪ੍ਰਵੇਸ਼ ਕਰਨਾ ਤੇ ਇੱਕ ਪਾਸੇ, ਰੋਗ ਦਾ ਹੋਣਾ, ਸੋਗ ਦਾ ਹੋਣਾ, ਇਸ ਗੱਲ ਦਾ ਸਬੂਤ ਨਾਮ ਨਹੀਂ ਹੈ। ਤੇ ਜੇ ਨਾਮ ਹੈ ਤਾਂ ਫਿਰ ਪ੍ਰਤੱਖ ਹੋ ਗਿਆ, ਇੱਥੇ ਸੋਗ ਨਹੀਂ ਹੈ, ਇੱਥੇ ਰੋਗ ਨਹੀਂ ਹੈ। ਸਤਿਗੁਰ ਸਾਰਿਆਂ ਦੇ ਰੋਗ ਦੂਰ ਕਰੇ, ਸੋਗ ਦੂਰ ਕਰੇ ਔਰ ਆਪਣਾ ਨਾਮ ਹਿਰਦੇ ਵਿੱਚ ਵਸਾਏ।